ਭਾਈ ਅੰਮ੍ਰਿਤਪਾਲ ਸਿੰਘ ਨੇ ਸਹੁੰ ਤਾਂ ਚੁੱਕ ਲਈ, ਪਰ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੀ ਕ੍ਰੈਡੀਬਿਲਟੀ ਉੱਤੇ ਹੀ ਸਵਾਲ ਖੜਨ ਲੱਗ ਗਏ ਨੇ। ਲੰਘੇ ਕੱਲ ਸਹੁੰ ਚੁੱਕ ਕੇ ਗਏ ਨੇ, ਪਾਰਲੀਮੈਂਟਰੀ ਬਿਲਡਿੰਗ ਆਏ ਸੀਗੇ, ਉੱਥੇ ਜਾ ਕੇ ਸਹੁੰ ਚੁੱਕੀ ਗਈ ਹੈ ਸੰਸਦ ਭਵਨ ਦੇ ਅੰਦਰ, ਔਰ ਉਸ ਤੋਂ ਬਾਅਦ ਪਰਿਵਾਰ ਨੂੰ ਵੀ ਮਿਲੇ ਨੇ। ਪਰ ਪਰਿਵਾਰ ਦੇ ਵੱਲੋਂ, ਖਾਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਵੱਲੋਂ ਇੱਕ ਇਹੋ ਜਿਹੀ ਟਿੱਪਣੀ ਕਰ ਦਿੱਤੀ ਗਈ ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਤਰਥੱਲੀ ਮੱਚ ਗਈ। ਦਰਅਸਲ ਹੁਣ ਇਹ ਗੱਲਾਂ ਕੀਤੀਆਂ ਜਾ ਰਹੀਆਂ ਕਿ ਪੈਰ-ਪੈਰ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਬਿਆਨ ਬਦਲਦਾ ਪਿਆ, ਆਪਣੀ ਆਈਡੀਓਲੋਜੀ ਬਦਲਦਾ ਪਿਆ, ਪੈਰ-ਪੈਰ ਤੇ ਭਾਈ ਅੰਮ੍ਰਿਤਪਾਲ ਸਿੰਘ ਆਪਣੇ ਆਪ ਨੂੰ ਬਦਲਦਾ ਪਿਆ। ਹੁਣ ਸਵਾਲ ਇਹ ਖੜਦੇ ਪਏ ਨੇ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਮੌਕਾ ਦੇਖ ਕੇ ਚੌਕਾ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਮੌਕਾ ਦੇਖ ਕੇ ਆਪਣੇ ਆਪ ਨੂੰ ਬਦਲਦਾ ਪਿਆ ਤਾਂ ਕਿ ਜੇ ਸੰਵਿਧਾਨ ਦੇ ਵਿੱਚ ਵੀ ਐਂਟਰੀ ਲਈ ਹੈ ਤਾਂ ਸੰਵਿਧਾਨ ਦੇ ਵਿੱਚ ਉਹ ਡਟਿਆ ਰਵੇ, ਟਿਕਿਆ ਰਵੇ ਤੇ ਉਹਦਾ ਬਚਾਅ ਹੋ ਸਕੇ? ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਇੱਕ ਸਮੇਂ ਦੇ ਉੱਤੇ ਜਦੋਂ ਜੇਲ੍ਹ ਨਹੀਂ ਸੀ ਗਿਆ ਜਾਂ ਫਿਰ ਵਿਚਾਰ ਚਰਚਾਵਾਂ ਕਰਦਾ ਸੀ, ਜਦੋਂ ਖਾਲਸਾ ਵਹੀਰ ਕੱਢਣ ਲੱਗਿਆ ਸੀ, ਉਸ ਵੇਲੇ ਇਸ ਉੱਤੇ ਟਿੱਪਣੀ ਕੀਤੀ ਜਾਂਦੀ ਸੀ ਕਿ ਇਹ ਵੱਖਵਾਦੀ ਹੈ, ਇਹ ਗਰਮ ਖਿਆਲੀ ਹੈਗਾ, ਖਾਲਿਸਤਾਨੀ ਸਮਰਥਕ ਇਸ ਨੂੰ ਕਿਹਾ ਗਿਆ, ਖਾਲਿਸਤਾਨ ਬਾਰੇ ਚਰਚਾਵਾਂ ਇਹਦੇ ਨਾਲ ਬੜੀਆਂ ਕੀਤੀਆਂ ਗਈਆਂ। ਉਸ ਵੇਲੇ ਖਾਲਿਸਤਾਨ ਦਾ ਸਮਰਥਨ ਕਰਨ ਵਾਲਾ ਭਾਈ ਅੰਮ੍ਰਿਤਪਾਲ ਸਿੰਘ ਅਚਾਨਕ ਸੰਵਿਧਾਨ ਪ੍ਰੇਮੀ ਕਿਸ ਤਰ੍ਹਾਂ ਬਣ ਗਿਆ? ਉਹਨਾਂ ਦੇ ਮਾਤਾ ਜੀ ਦੇ ਵੱਲੋਂ ਖਾਸ ਤੌਰ ਦੇ ਉੱਤੇ ਟਿੱਪਣੀ ਕਿਉਂ ਕੀਤੀ ਗਈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਿਸਤਾਨੀ ਸਮਰਥਕ ਨਹੀਂ ਹੈ ਤੇ ਸੰਵਿਧਾਨ ਦੇ ਥਰੂ ਉਸਨੇ ਸਹੁੰ ਚੁੱਕੀ ਹੈ? ਇਹ ਦਾਅਵਾ ਉਹ ਕਿਉਂ ਕਰਦੇ ਨੇ ਔਰ ਕਿਉਂ ਜਨਤਕ ਤੌਰ ਦੇ ਉੱਤੇ ਇਹ ਬਿਆਨ ਜਿਹੜਾ ਉਹ ਜਾਰੀ ਕਰਦੇ ਨੇ? ਔਰ ਉਸ ਤੋਂ ਬਾਅਦ ਵੀ ਉਹਨਾਂ ਨੂੰ ਇੱਕ ਸਪਸ਼ਟੀਕਰਨ ਸਾਂਝਾ ਕਰਨਾ ਪੈ ਗਿਆ ਔਰ ਮੀਡੀਆ ਦੇ ਉੱਤੇ ਸਾਰਾ ਦਾਰੋਮਦਾਰ ਟਿਕਾਉਣਾ ਪੈ ਗਿਆ। ਪਰ ਜਦੋਂ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਜਦੋਂ ਪਹਿਲਾਂ ਬਿਆਨ ਕੁਝ ਹੋਰ ਤੇ ਬਾਅਦ ਵਿੱਚ ਬਿਆਨ ਕੁਝ ਹੋਰ ਹੋਣ, ਤਾਂ ਸਵਾਲ ਨਹੀਂ ਖੜਦੇ? ਮਾਤਾ ਜੀ ਕਹਿੰਦੇ ਨੇ ਕਿ ਅਸੀਂ ਸਿਆਸਤਦਾਨ ਨਹੀਂ ਹੈਗੇ, ਸਾਨੂੰ ਟਿੱਪਣੀਆਂ ਕਰਨੀਆਂ ਨਹੀਂ ਆਉਂਦੀਆਂ, ਸਾਨੂੰ ਬਿਆਨ ਦੇਣੇ ਨਹੀਂ ਆਉਂਦੇ। ਪਰ ਗੱਲ ਇਹ ਹੈ ਕਿ ਤੁਹਾਡੀ ਆਈਡੀਓਲੋਜੀ ਤਾਂ ਕੰਕਰੀਟ ਹੈ ਨਾ, ਤੁਸੀਂ ਆਪਣੀ ਆਈਡੀਓਲੋਜੀ ਉੱਤੇ ਤਾਂ ਖੜੋਤੇ ਹੋ। ਜੇ ਤੁਸੀਂ ਖਾਲਿਸਤਾਨੀ ਸਮਰਥਕ ਵੀ ਹੋ ਤਾਂ ਤੁਹਾਡੀ ਇੱਕ ਆਈਡੀਓਲੋਜੀ ਹੈ, ਭਾਈ ਅੰਮ੍ਰਿਤਪਾਲ ਸਿੰਘ ਦੀ ਇੱਕ ਆਈਡੀਓਲੋਜੀ ਹੈ, ਉਹ ਤਾਂ ਅਡੋਲ ਰਹਿਣੀ ਚਾਹੀਦੀ ਹੈ, ਉਹਦੇ ਵਿੱਚ ਤਾਂ ਕੋਈ ਹੇਰਫੇਰ ਨਹੀਂ ਹੋਣਾ ਚਾਹੀਦਾ, ਉਹਦੇ ਵਿੱਚ ਤਾਂ ਕੋਈ ਲੂਪ ਹੋਲਸ ਨਹੀਂ ਹੋਣੇ ਚਾਹੀਦੇ। ਜੇ ਤੁਹਾਡੀ ਆਈਡੀਓਲੋਜੀ ਇੱਕ ਆ, ਤੁਹਾਨੂੰ ਜਿੰਨਾ ਮਰਜ਼ੀ ਘੁਮਾ ਕੇ ਸਵਾਲ ਕਰ ਲਿਆ ਜਾਵੇ, ਤੁਸੀਂ ਆਪਣੀ ਆਈਡੀਓਲੋਜੀ ਦੇ ਉੱਤੇ ਘੱਟੋ ਘੱਟ ਬਰਕਰਾਰ ਤਾਂ ਰਹੋਗੇ। ਤੁਸੀਂ ਜਨਤਕ ਤੌਰ ਦੇ ਉੱਤੇ ਗੱਲ ਕਹਿ ਦਿੱਤੀ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਿਸਤਾਨ ਸਮਰਥਕ ਨਹੀਂ ਹੈ, ਉਹਨੇ ਤਾਂ ਸੰਵਿਧਾਨ ਦੇ ਥਰੂ ਸਹੁੰ ਚੁੱਕੀ ਹੈ। ਇਹ ਤੋਂ ਹੁਣ ਕੀ ਕਲੀਅਰ ਹੁੰਦਾ? ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਪਹਿਲਾਂ ਸੰਵਿਧਾਨ ਦੇ ਖਿਲਾਫ ਗੱਲਾਂ ਕਰਦਾ ਰਿਹਾ, ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਪਹਿਲਾਂ ਸੰਵਿਧਾਨ ਨੂੰ ਗਲਤ ਕਰਾਰ ਦਿੰਦਾ ਰਿਹਾ, ਕਹਿੰਦਾ ਰਿਹਾ ਕਿ ਇਹ ਸੰਵਿਧਾਨ ਜੇ ਸਾਨੂੰ ਨਹੀਂ ਕਬੂਲਦਾ ਤੇ ਅਸੀਂ ਇਸ ਸੰਵਿਧਾਨ ਨੂੰ ਨਹੀਂ ਕਬੂਲਦੇ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਖਾਲਿਸਤਾਨ ਦੇ ਸਮਰਥਨ ਦੀਆਂ ਗੱਲਾਂ ਕਰਦਾ ਰਿਹਾ, ਖਾਲਿਸਤਾਨ ਬਾਰੇ ਗੱਲਾਂ ਕਰਦਾ ਰਿਹਾ, ਖਾਲਿਸਤਾਨੀ ਮੈਪ ਬਾਰੇ ਗੱਲਾਂ ਕਰਦਾ ਰਿਹਾ। ਉਦੋਂ ਹਾਲਾਤ ਕੁਝ ਹੋਰ ਸੀ ਤੇ ਹੁਣ ਜਦੋਂ ਸੰਵਿਧਾਨ ਦੇ ਥਰੂ ਸਹੁੰ ਚੁੱਕ ਲਈ, ਜਦੋਂ ਐਮਪੀ ਬਣ ਗਏ ਭਾਈ ਅੰਮ੍ਰਿਤਪਾਲ ਸਿੰਘ, ਉਸ ਵੇਲੇ ਕਿੱਦਾਂ ਉਹ ਸੰਵਿਧਾਨ ਪ੍ਰੇਮੀ ਹੋ ਗਏ? ਉਸ ਵੇਲੇ ਕਿਵੇਂ ਉਹ ਖਾਲਿਸਤਾਨੀ ਸਮਰਥਕ ਨਹੀਂ ਰਹੇ? ਇਹਦਾ ਸਪਸ਼ਟੀਕਰਨ ਦੇਣਾ ਤਾਂ ਜ਼ਰੂਰੀ ਹੈ ਨਾ। ਹੋ ਸਕਦਾ ਕਿ ਪਰਿਵਾਰ ਜਿਹੜਾ ਉਹ ਕਨਫਿਊਜ਼ ਹੋ ਗਿਆ ਹੋਵੇ, ਪਰ ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਹੈਗੀ ਹੈ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੇ ਪੈਰ-ਪੈਰ ਦੇ ਉੱਤੇ ਉਹਨਾਂ ਦੇ ਨਾਲ ਖੜਦੀ ਰਹੀ ਹੈ। ਦੂਜੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਹੈਗੇ ਨੇ ਜਿਹੜੇ ਪੈਰ-ਪੈਰ ਦੇ ਉੱਤੇ ਆਪਣੇ ਆਈਡੀਓਲੋਜੀ ਦੇ ਨਾਲ ਖੜਦੇ ਰਹੇ ਨੇ। ਟੀਮ ਵੱਲੋਂ ਕਿਉਂ ਕੋਈ ਫਤਵਾ ਨਹੀਂ ਜਾਰੀ ਕੀਤਾ ਗਿਆ ਕਿ ਨਹੀਂ, ਬਾਈ ਚਾਂਸ ਇਹ ਗਲਤ ਗੱਲ ਕਹਿ ਦਿੱਤੀ ਗਈ ਜਾਂ ਫਿਰ ਇਹ ਗੱਲ ਸੱਚ ਹੈ?
ਜਾਂ ਫਿਰ ਇਹ ਗੱਲ ਸੱਚ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਹੁਣ ਜਦੋਂ ਐਮਪੀ ਬਣ ਗਏ ਤੇ ਉਹਨਾਂ ਨੇ ਸੰਵਿਧਾਨ ਨੂੰ ਅਪਣਾ ਲਿਆ? ਪਹਿਲਾਂ ਜਿਹੜੇ ਸੰਵਿਧਾਨ ਨੂੰ ਨਾ ਕਰਦੇ ਸੀ, ਖਾਲਿਸਤਾਨ ਦਾ ਹੱਕ ਪੂਰਦੇ ਸੀ, ਉਹਨਾਂ ਨੇ ਹੁਣ ਇਸ ਸੰਵਿਧਾਨ ਨੂੰ ਅਪਣਾ ਕੇ, ਭਾਰਤੀ ਸੰਵਿਧਾਨ ਨੂੰ ਅਪਣਾ ਕੇ ਜਿੱਦਾਂ ਉਹਦੀ ਸਹੁੰ ਚੁੱਕੀ ਹੈ, ਤੇ ਉਹ ਸਹੁੰ ਚੁੱਕ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਹੁਣ ਸੰਵਿਧਾਨ ਪ੍ਰੇਮੀ ਬਣ ਗਏ ਨੇ। ਸਵਾਲ ਤਾਂ ਜ਼ਰੂਰ ਖੜਦੇ ਨੇ, ਆਈਡੀਓਲੋਜੀਕਲ ਫੈਕਟਰ ਦੇ ਉੱਤੇ ਸਵਾਲ ਖੜਦੇ ਨੇ, ਪਰ ਗੱਲ ਇੱਥੇ ਆ ਕੇ ਖੜਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਉਹ ਬਿਆਨ ਵੀ ਇੱਥੇ ਵਿਚਾਰਨਾ ਚਾਹੀਦਾ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਕਹਿੰਦੇ ਨੇ ਕਿ ਅਸੀਂ ਜ਼ਰੂਰ, ਸਾਡੀ ਇੱਕ ਮਤ ਹੋ ਸਕਦੀ ਹੈ, ਪਰ ਸੰਵਿਧਾਨ ਦੇ ਅੰਦਰ ਰਹਿੰਦਿਆਂ ਹੋਇਆਂ, ਸੰਵਿਧਾਨ ਦੀਆਂ ਗਾਈਡਲਾਈਨਸ ਦੇ ਅਧੀਨ ਰਹਿੰਦਿਆਂ ਹੋਇਆਂ ਸਾਨੂੰ ਸੰਵਿਧਾਨ ਦੇ ਥਰੂ ਜਾਣਾ ਪਵੇਗਾ, ਸਾਨੂੰ ਸੰਵਿਧਾਨ ਦੇ ਹਿਸਾਬ ਦੇ ਨਾਲ ਚੱਲਣਾ ਪਵੇਗਾ ਤਾਂ ਕਿ ਅਸੀਂ ਸੰਵਿਧਾਨ ਨੂੰ ਆਪਣੇ ਤਰੀਕੇ ਨਾਲ ਵਰਤ ਸਕੀਏ। ਇਦਾਂ ਦੀ ਗੱਲਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਕੀਤੀਆਂ ਸਨ। ਇਹ ਵੀ ਉਦੋਂ ਕੀਤੀਆਂ ਸਨ, ਉਸ ਤੋਂ ਬਾਅਦ ਕੀਤੀਆਂ ਸਨ ਜਦਕਿ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਇਸ ਸੰਵਿਧਾਨ ਨੂੰ ਗਲਤ ਕਰਾਰ ਦਿੰਦੇ ਰਹੇ ਨੇ, ਇਸ ਸੰਵਿਧਾਨ ਨੂੰ ਗਲਤ ਕਹਿੰਦੇ ਰਹੇ ਨੇ। ਕਦੀ ਸੰਵਿਧਾਨ ਗਲਤ ਸੀਗਾ, ਉਸ ਤੋਂ ਬਾਅਦ ਸੰਵਿਧਾਨ ਨੂੰ ਆਪਣੇ ਤਰੀਕੇ ਨਾਲ ਵਰਤਣ ਦੀ ਗੱਲ ਆ ਗਈ, ਤੇ ਹੁਣ ਤਾਂ ਗੱਲ ਸੰਵਿਧਾਨ ਦੇ ਹੱਕ ਦੀ ਹੀ ਆ ਗਈ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਤਾਂ ਸੰਵਿਧਾਨ ਦੇ ਅਧੀਨ ਰਹਿੰਦਿਆਂ ਸਹੁੰ ਚੁੱਕੀ ਹੈ, ਖਾਲਿਸਤਾਨ ਸਮਰਥਕ ਨਹੀਂ ਹੈਗਾ। ਇੱਥੇ ਆ ਕੇ ਲੋਕ ਫਿਰ ਕਿਹਦੇ ਉੱਤੇ ਭਰੋਸਾ ਕਰਨ? ਜਿਨ੍ਹਾਂ ਨੇ ਐਡਾ ਵੱਡਾ ਫਤਵਾ ਦਿੱਤਾ, ਉਹ ਕਿਸ ਉੱਤੇ ਭਰੋਸਾ ਕਰ ਲੈਣ? ਕੀ ਹੁਣ ਦੁਬਾਰਾ ਲੋਕ ਇਹ ਮਹਿਸੂਸ ਕਰਨ ਕਿ ਉਹ ਠੱਗੇ ਗਏ ਨੇ? ਜੇ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦਾ ਪਰਿਵਾਰ ਪੈਰ-ਪੈਰ ਦੇ ਉੱਤੇ ਆਪਣੇ ਬਿਆਨ ਬਦਲਦਾ ਪਿਆ ਤਾਂ ਲੋਕ ਹੁਣ ਡਰਨ ਨਾ ਤਾਂ ਹੋਰ ਕੀ ਕਰਨ? ਖੈਰ, ਆਉਂਦਾ ਸਮਾਂ ਇਹੀ ਉਮੀਦ ਕਰਾਂਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਲੋਕਾਂ ਦੀਆਂ ਉਮੀਦਾਂ ਦੇ ਉੱਤੇ ਖਰਿਆ ਉਤਰੇ ਔਰ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਪਰਿਵਾਰ ਹੈ ਉਹ ਵੀ ਲੋਕਾਂ ਦੇ ਪੰਥ ਦੇ ਮੁੱਦਿਆਂ ਦੇ ਉੱਤੇ ਖਰਾ ਉਤਰੇ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਉਹ ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.